ਕੁਝ ਚਿਰ ਪਹਿਲਾਂ bjp ਦੇ ਇੱਕ ਆਗੂ ਅਨਿਲ ਸਰੀਨ ਜੀ, ਜਿਹੜੇ bjp ਦੇ ਸ਼ਾਇਦ ਸਪੋਕਸਮੈਨ ਵੀ ਨੇ, ਜਿਹੜੇ ਸ਼ਾਇਦ ਉਹਨਾਂ ਦੀ ਪਾਰਟੀ ਦੇ ਵਾਈਸ ਪ੍ਰਧਾਨ ਵੀ ਨੇ, ਉਹਨਾਂ ਨੇ ਇੱਕ ਪੀਸੀ ਕਰਕੇ ਹੁਣੇ ਇੱਕ ਦੋਸ਼ ਲਾਇਆ, ਮੇਰੇ ਤੇ ਇੱਕ ਦੋਸ਼ ਲਾਇਆ ਕਿ ਮੈਂ 29 ਮਈ ਨੂੰ ਜਿਹੜਾ ਸਵੇਰੇ ਦੋ ਜਿਹੜੇ ਨਸ਼ੇ ਦੇ ਆਦੀ ਮੁੰਡੇ ਸੀਗੇ, ਉਹਨਾਂ ਦੇ ਅਨੁਸਾਰ, ਮੈਨੂੰ ਪਤਾ ਨਹੀਂ ਉਹਨਾਂ ਸਮਗਲਰ ਕਿਹਾ, ਕੀ ਕਿਹਾ। ਮੈਂ ਤੁਹਾਨੂੰ ਪਹਿਲਾਂ ਆਪਣੇ ਬਾਰੇ ਦੱਸਣਾ ਚਾਹੁੰਦਾ। ਮੇਰਾ ਪਿੰਡ ਸਰ ਜਗਦੇਵ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਹੈ, ਬਲਾਕ ਹਰਸਾ ਛੀਨਾ। ਮੈਂ 2000 ਦੇ ਵਿੱਚ ਅਮਰੀਕਾ 'ਚ ਚਲ ਗਿਆ ਸੀ ਆਪਣੇ ਪਰਿਵਾਰ ਦੇ ਸਮੇਤ। ਮੈਂ 13 ਚ ਵਾਪਸ ਆਇਆ, ਜਦੋਂ ਪੰਜਾਬ ਦੇ ਵਿੱਚ bjp ਤੇ ਅਕਾਲੀ ਦਲ ਦੀ ਸਰਕਾਰ ਸੀਗੀ। ਤੇ ਸਰ, ਮੇਰਾ 32 ਸਾਲ ਦਾ ਇੱਕ ਭਤੀਜਾ, ਸਗਾ ਭਤੀਜਾ, ਮੇਰੇ ਵੱਡੇ ਭਾਈ ਦਾ ਬੇਟਾ, ਉਸ ਸਮੇਂ ਨਸ਼ੇ ਦੇ ਨਾਲ ਜਿਹੜਾ ਉਹਦੀ ਮੌਤ ਹੋ ਗਈ। ਮੇਰਾ ਪਰਿਵਾਰ ਨਸ਼ੇ ਤੋਂ ਪੀੜਤ ਹੈ। ਔਰ ਉਸ ਸਮੇਂ ਜਦੋਂ ਮੇਰੇ ਭਤੀਜੇ ਦਾ ਮੌਤ ਹੋਈ, 32 ਸਾਲ ਦੀ, ਸਕੂਲ 'ਚ ਕਲਰਕ ਲੱਗਾ ਸੀਗਾ। ਤੇ ਸਰ, ਮੈਂ ਅਮਰੀਕਾ ਦੇ ਵਿੱਚ ਫੈਸਲਾ ਕੀਤਾ, ਮੇਰੇ ਪਿੰਡ ਦੇ ਹੋਰ ਤਿੰਨ ਚਾਰ ਮੁੰਡੇ ਸੀਗੇ ਜਿਨ੍ਹਾਂ ਦੀ ਮੌਤ ਹੋ ਗਈ। ਮੈਂ ਵਾਪਸ ਆਉਣ ਦਾ ਫੈਸਲਾ ਕੀਤਾ। ਮੈਂ ਵਾਪਸ ਆ ਕੇ, ਉਸ ਸਮੇਂ ਅਕਾਲੀ bjp ਦੀ ਸਰਕਾਰ ਸੀ ਤੇ ਨਸ਼ੇ ਬਹੁਤ ਜ਼ਿਆਦਾ ਧੜਾ ਧੜ ਵਿਕ ਰਹੇ ਸੀਗੇ। ਔਰ ਇਹ ਭਾਈ ਸਾਹਿਬ ਨੂੰ ਪਤਾ ਨਹੀਂ, ਇਹਨਾਂ ਦੀ ਪਾਰਟੀ ਦੇ ਇੱਕ ਮਾਝੇ ਨਾਲ ਸੰਬੰਧਿਤ ਬਹੁਤ ਵੱਡੇ ਲੀਡਰ, ਜਿਨ੍ਹਾਂ ਦਾ ਉਸ ਸਮੇਂ ਨਸ਼ਿਆਂ ਦੇ ਵਿੱਚ ਨਾਂ ਲੱਗਦਾ ਸੀਗਾ। ਔਰ ਮੈਂ ਆਪਣੇ ਭਤੀਜੇ ਦੀ ਮੌਤ ਤੋਂ ਬਾਅਦ ਨਸ਼ਿਆਂ ਦੇ ਖਿਲਾਫ ਜੰਗ ਲੜਨ ਦਾ ਜਿਹੜਾ ਹੌਸਲਾ ਕੀਤਾ, ਉਸ ਸਮੇਂ ਕਿਸੇ ਦੀ ਜੁਰਤ ਨਹੀਂ ਕਿ ਬੋਲ ਜੇ। ਉਸ ਸਮੇਂ ਪੰਜਾਬ ਪੁਲਿਸ ਦੇ ਇੱਕ ਏਡੀਜੀਪੀ ਸ਼ਸ਼ੀਕਾਂਤ ਜੀ ਨਸ਼ਿਆਂ ਦੇ ਵਿਰੁੱਧ ਮੂਵਮੈਂਟ ਕਰ ਰਹੇ ਸੀਗੇ ਤੇ ਮੈਂ ਪਹਿਲੀ ਵਾਰ ਉਹਨਾਂ ਨੂੰ ਆਪਣੇ ਪਿੰਡ ਦੇ ਵਿੱਚ ਸੱਦ ਕੇ ਬਹੁਤ ਵੱਡੀ ਰੈਲੀ ਕੀਤੀ ਨਸ਼ੇ ਦੇ ਖਿਲਾਫ। ਉਹਨਾਂ ਦਾ ਜਿਹੜਾ ਭਾਸ਼ਣ ਸੀਗਾ, ਵਰਲਡ ਵਾਈਡ ਬਹੁਤ ਮਸ਼ਹੂਰ ਹੋਇਆ। ਮੈਂ ਪਹਿਲਾਂ ਤੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਖੁਦ ਸਰ, ਇਹ ਤੋਂ ਪਹਿਲਾਂ ਵੀ ਜੇ ਤੁਸੀਂ ਉਹ ਥੋੜਾ ਸੁਣਨਾ ਚਾਹੋ, ਇਹ ਲੀਡਰ ਸੁਣਦੇ ਹੋਣੇ ਆ। ਜਦੋਂ ਅੱਤਵਾਦੀ ਮੂਵਮੈਂਟ ਸੀਗੀ, ਉਦੋਂ ਮੇਰੇ ਦੋ ਭਾਈ, ਇੱਕ ਮੇਰਾ ਬਹਿਨੋਈ ਅੱਤਵਾਦੀਆਂ ਨੇ ਸ਼ਹੀਦ ਕੀਤਾ। ਅਸੀਂ ਅੱਤਵਾਦ ਦੇ ਖਿਲਾਫ ਵੀ ਲੜੇ, ਅਸੀਂ ਨਸ਼ਿਆਂ ਦੇ ਖਿਲਾਫ ਵੀ ਲੜੇ। ਤਿੰਨ ਜੀ ਉਦੋਂ ਗਏ, ਇੱਕ ਮੇਰਾ ਜੀ ਨਸ਼ਿਆਂ ਦੇ ਕਰਕੇ ਸਾਡੇ ਵਿੱਚ ਨਹੀਂ ਗਾ। ਅੱਜ ਉਹਦੇ ਜਵਾਨ ਪੁੱਤ ਜਿਹੜੇ ਵਿਚਾਰੇ ਮਿਹਨਤ ਕਰਦੇ ਫਿਰਦੇ ਆ। ਹੁਣ ਜਿਹੜੀ ਗੱਲ ਇਹਨਾਂ ਨੇ, ਭਾਈ ਸਾਹਿਬ ਨੇ ਕਿਹਾ ਤੁਹਾਨੂੰ ਸਾਰਿਆਂ ਨੂੰ ਪਤਾ, ਸਾਡੀ ਪਾਰਟੀ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸ਼ੁਰੂ ਕੀਤਾ ਸੀਗਾ, ਅਸੀਂ ਉਹਦੇ ਵਿੱਚ ਸਿੱਧਾ ਕਿਹਾ ਸੀਗਾ ਕਿ ਜਿਹੜਾ ਬੰਦਾ ਸਜ਼ਾ ਦਾ ਹੱਕਦਾਰ ਹੋਊਗਾ, ਉਹਨੂੰ ਸਜ਼ਾ ਦਿਆਂਗੇ, ਜੇ ਬੰਦੇ ਦੀ ਇਲਾਜ ਚਾਹੀਦਾ, ਉਹਦਾ ਇਲਾਜ ਕਰਾਂਗੇ। ਜਿਹੜੀ ਘਟਨਾ ਤੁਹਾਡੇ ਨਾਲ ਉਹਨਾਂ ਨੇ ਜ਼ਿਕਰ ਕੀਤੀ ਹੈ, ਇਹ 28 ਮਈ ਨੂੰ ਸਾਡੀ ਅਜਨਾਲਾ ਪੁਲਿਸ ਨੇ ਅਜਨਾਲੇ ਦੇ ਨਾਲ ਹੀ ਕਿਲੋਮੀਟਰ ਦੇ ਇੱਕ ਪਿੰਡ ਆ ਲੱਖੂਵਾਲ, ਉਸ ਪਿੰਡ ਦੇ ਵਿੱਚੋਂ ਨਸ਼ੇ ਕਰਕੇ 6-7 ਲੜਕੇ ਜਿਹੜੇ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਔਰ ਅਗਲੇ ਦਿਨ ਸਵੇਰੇ ਮੇਰੇ ਕੋਲ ਪਿੰਡ ਦੇ ਬਹੁਤ ਸਾਰੇ ਲੋਕ ਆਏ ਜੀ ਕਿ ਦੋ ਮੁੰਡੇ ਬਿਲਕੁਲ ਨਜਾਇਜ਼ ਵਿੱਚ ਫੜੇ ਗਏ ਆ, ਉਹ ਪੀਂਦੇ ਆ, ਵੇਚਦੇ ਨਹੀਂ ਗੇ। ਤੇ ਇੱਕ ਮੁੰਡਾ 2 ਦਿਨ ਪਹਿਲਾਂ ਹੀ ਅਜੇ ਨਸ਼ਾ ਛੁਡਾਊ ਕੇਂਦਰ ਦੇ ਵਿੱਚੋਂ ਆਇਆ ਸੀਗਾ। ਤੇ ਮੈਂ ਉਹਨਾਂ ਨੂੰ ਕਿਹਾ, ਕੋਈ ਗੱਲ ਨਹੀਂ, ਮੈਂ ਐਸਐਚਓ ਨਾਲ ਗੱਲ ਕਰਦਾ। ਸਾਡੇ ਸਕੂਲਾਂ ਦੇ ਪ੍ਰੋਗਰਾਮ ਸੀਗੇ, ਮੈਂ ਜਾ ਰਿਹਾ ਸੀਗਾ, ਮੈਂ ਦੋ ਤਿੰਨ ਵਾਰ ਐਸਐਚਓ ਨੂੰ ਕਾਲ ਕੀਤੀ, ਉਹਦੀ ਕਾਲ ਬਿਜ਼ੀ ਆਉਂਦੀ ਸੀਗੀ ਤੇ ਮੈਂ ਆਪ ਖੁਦ ਥਾਣੇ ਚਲਾ ਗਿਆ। ਮੈਂ ਐਸਐਚਓ ਨੂੰ ਪੁੱਛਿਆ ਜੀ ਕਿੰਨੇ ਬੰਦੇ ਲਿਆਂਦੇ? ਕਹਿੰਦੇ ਜੀ ਇੰਨੇ ਬੰਦੇ ਲਿਆਂਦੇ ਆ। ਮੈਂ ਕਿਹਾ ਯਾਰ ਇਸ ਨਾਂ ਦੇ ਦੋ ਮੁੰਡੇ ਆ। ਕਹਿੰਦਾ ਭਾਜੀ ਲਿਆਂਦੇ ਆ। ਮੈਂ ਕਿਹਾ ਨਸ਼ਾ ਕਰਦੇ ਆ ਕਿ ਵੇਚਦੇ ਆ? ਕਹਿੰਦਾ ਜੀ ਮੈਂ ਵੈਰੀਫਾਈ ਕਰ ਲੈਂਦਾ। ਮੈਂ ਕਿਹਾ ਕਰ ਲਓ, ਪਰ ਜੇ ਨਸ਼ਾ ਕਰਦੇ ਆ ਤੇ ਇਹਨਾਂ ਨੂੰ ਹੁਣੇ ਹੀ ਨਸ਼ਾ ਛੁਡਾਊ ਕੇਂਦਰ ਵਿੱਚ ਭੇਜ ਦਿਓ, ਮੇਰੀ ਤੁਹਾਨੂੰ ਬੇਨਤੀ ਹੈ। ਔਰ ਮੈਂ ਉਹਨਾਂ ਮੁੰਡਿਆਂ ਨੂੰ, ਜੇ ਤੁਹਾਨੂੰ ਉਹਨਾਂ ਨੇ ਵੀਡੀਓ ਦਿਖਾਈ ਹੋਊਗੀ, ਉਹਨਾਂ ਮੁੰਡਿਆਂ ਨੂੰ ਮੈਂ ਹਵਾਲਾਤ ਚੋਂ ਬਾਹਰ ਕਢਾਇਆ। ਉਹਨਾਂ ਨੂੰ ਮੈਂ ਪੁੱਛਿਆ, ਪੁੱਤ ਤੁਸੀਂ ਨਸ਼ਾ ਕਰਦੇ ਹੋ ਕਿ ਵੇਚਦੇ ਹੋ? ਉਹ ਕਹਿੰਦੇ ਜੀ ਅਸੀਂ ਕਰਦੇ ਹਾਂ। ਮੈਂ ਕਿਹਾ ਤੁਹਾਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਾ ਦਈਏ? ਕਹਿੰਦੇ ਜੀ ਕਰਾ ਦਿਓ। ਮੈਂ ਐਸਐਚਓ ਨੂੰ ਕਹਿ ਕੇ ਆਇਆ, ਮੈਂ ਕਿਹਾ ਜੀ ਇਹਨੂੰ ਦੋਵਾਂ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜਿਹੜਾ ਤੁਸੀਂ ਦਾਖਲ ਕਰਾ ਦਿਓ, ਜੇ ਇਹਨਾਂ ਦਾ ਕੋਈ ਜੁਰਮ ਹੋਊਗਾ ਤੇ ਇਹਨਾਂ ਨੂੰ ਬੇਸ਼ੱਕ ਤੁਸੀਂ ਅਰੈਸਟ ਕਰ ਲਿਓ, ਕੋਈ ਗੱਲ ਨਹੀਂ ਗੀ, ਪਰ ਪਹਿਲਾਂ ਕੋਸ਼ਿਸ਼ ਕਰੋ ਕਿ ਨਸ਼ਾ ਛੁਡਾਊ ਕੇਂਦਰ 'ਚ। ਮੇਰੇ ਕਹਿਣ ਤੇ ਐਸਐਚਓ ਨੇ ਉਹ ਦੋਵੇਂ ਮੁੰਡੇ ਨਸ਼ਾ ਛੁਡਾਊ ਕੇਂਦਰ ਅੰਮ੍ਰਿਤਸਰ ਭੇਜਤੇ। ਔਰ ਸ਼ਾਮ ਨੂੰ ਮੈਨੂੰ ਦੁਬਾਰਾ ਕਾਲ ਆਈ ਉਹਦੀ, ਐਸਐਚਓ ਦੀ, ਕਹਿੰਦਾ ਸਰ ਇੱਕ ਇਹਨਾਂ ਮੁੰਡਿਆਂ ਨੇ ਇੱਕ ਇੱਕ ਪੁੜੀ, ਸ਼ਾਇਦ ਪਤਾ ਨਹੀਂ ਕੀ ਕਿਹਾ ਉਹਨੇ, ਵੀ ਇਹਨਾਂ ਨੇ ਵੇਚੀ ਆ। ਮੈਂ ਕਿਹਾ ਜੇ ਵੇਚੀ ਆ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਸਜ਼ਾ ਦੇ ਹੱਕਦਾਰ ਆ? ਕਹਿੰਦੇ ਜੀ ਸਜ਼ਾ ਦੇ ਹੱਕਦਾਰ ਆ, ਇਹਨਾਂ ਨੇ ਥੋੜ੍ਹੀ ਵੇਚੀ ਜੇ ਪਰ ਇਹ ਪੀਂਦੇ ਆ। ਮੈਂ ਕਿਹਾ ਜੇ ਇਹਨਾਂ ਵੇਚੀ ਆ ਤੇ ਇਹਨਾਂ ਨੂੰ ਐਫਆਈਆਰ ਦੇ ਵਿੱਚ ਪਾ ਦਿਓ। ਮੈਂ ਐਫਆਈਆਰ ਲੈ ਕੇ ਆਇਆ ਉਹਨਾਂ ਮੁੰਡਿਆਂ ਦੇ ਉੱਤੇ, ਐਫਆਈਆਰ ਹੋਈ ਹੈ, ਪਰਚਾ ਦਰਜ ਹੋਇਆ ਔਰ ਬੰਦੇ ਜੇਲ੍ਹ 'ਚ ਗਏ। ਮੈਂ ਸਿਰਫ ਇੰਨਾ ਰੋਲ ਅਦਾ ਕੀਤਾ, ਜੋ ਮੇਰੀ ਸਰਕਾਰ ਦਾ ਫੈਸਲਾ ਹੈ, ਜੋ ਮੇਰੇ ਮੁੱਖ ਮੰਤਰੀ ਦਾ ਫੈਸਲਾ ਹੈ ਕਿ ਜਿਹਨੂੰ ਇਲਾਜ ਚਾਹੀਦਾ ਉਹਨੂੰ ਇਲਾਜ ਦਿਆਂਗੇ, ਜਿਹਨੂੰ ਸਜ਼ਾ ਚਾਹੀਦੀ ਸਜ਼ਾ ਦਿਆਂਗੇ। ਸਰ, ਜਿਹੜੇ ਲੀਡਰ ਗੱਲਾਂ ਕਰਦੇ ਆ, ਇਹਨਾਂ ਨੂੰ ਪੁੱਛੋ ਇਹ ਕਿਤੇ ਨਸ਼ਿਆਂ ਦੇ ਖਿਲਾਫ ਲੜੇ? ਇਹਨਾਂ ਨੂੰ ਪੁੱਛੋ, ਇਹਨਾਂ ਦਾ ਪਰਿਵਾਰਾਂ ਦਾ ਕੋਈ ਜੀ ਨਸ਼ਿਆਂ ਦੇ ਖਿਲਾਫ ਕਿਤੇ ਕਿਸੇ ਨੇ ਸ਼ਹਾਦਤ ਦਿੱਤੀ ਆ? ਅਸੀਂ ਸਰ ਉਹ ਲੋਕ ਆ, ਜਿਹੜੀ ਵੀ ਮੂਵਮੈਂਟ ਪੰਜਾਬ ਦੇ ਚੱਲਦੀ ਹੈ, ਉਹਦੇ 'ਚ ਸਾਡੇ ਪਰਿਵਾਰ ਹਿੱਟ ਹੋ ਜਾਂਦੇ ਆ। ਔਰ ਜਦੋਂ ਮੈਂ ਉਹਨੂੰ ਇਹ ਕਿਹਾ ਐਸਐਚਓ ਨੂੰ ਕਿ ਤੂੰ ਇਹਦਾ ਇਲਾਜ ਕਰਾ ਦੇ, ਆ ਮੇਰਾ ਫੇਸਬੁੱਕ ਦਾ ਪੇਜ ਹੈ, ਆ ਐਸਐਚਓ ਸਾਹਮਣੇ ਖਲੋਤਾ। ਉਦੋਂ ਮੁੰਡੇ ਨੇ ਵੀਡੀਓ ਬਣਾਈ, ਐਸਐਚਓ ਨਾਲ ਮੈਂ ਗੱਲਾਂ ਕਰਨ ਡਿਆ। ਇਹ ਸਰ ਜਿਹੜੇ ਪਾਗਲ ਬੋਲਦੇ ਆ, 1,73,000 ਵਿਊ ਆਏ ਇਹਦੇ ਤੇ, ਕਿਉਂਕਿ ਮੈਂ ਉਹਨੂੰ ਕਹਿ ਰਿਹਾ ਸੀਗਾ ਕਿ ਜੇ ਨਸ਼ਾ ਛੱਡਣ ਵਾਲੇ ਆ ਤੇ ਜਦ ਇਹਨਾਂ ਨੂੰ ਉੱਥੇ ਦਾਖਲ ਕਰਾ ਦੇ। ਮੈਂ ਇੰਨੀ ਗੱਲ ਕਹਿ ਕੇ ਮੈਂ ਪੰਚਾਇਤ ਨੂੰ ਦੱਸਤਾ ਜੀ ਕਿ ਉਹਨਾਂ ਨੂੰ ਨਸ਼ਾ ਕੇਂਦਰ 'ਚ ਭੇਜਤਾ, ਜੇ ਉਹਨਾਂ ਦਾ ਕੋਈ ਕਸੂਰ ਨਹੀਂ ਹੋਊਗਾ ਤੇ ਕੋਈ ਕਾਰਵਾਈ ਨਹੀਂ ਹੋਊਗੀ। ਸੋ ਜਿਹੜਾ ਝੂਠ ਬੋਲ ਕੇ ਗਏ ਆ, ਸਾਡਾ ਸਰ ਇਦਾਂ ਦਾ ਕੋਈ ਪ੍ਰੋਗਰਾਮ ਨਹੀਂ, ਨਾ ਅਸੀਂ ਕਦੀ ਪੁਲਿਸ ਦੇ ਵਿੱਚ ਦਖਲਅੰਦਾਜ਼ੀ ਕਰਦੇ ਹਾਂ, ਨਾ ਅਸੀਂ ਕਦੀ ਪੁਲਿਸ ਨੂੰ ਕਹਿੰਦੇ ਹਾਂ, ਪਰ ਇਹ ਗੱਲ ਜ਼ਰੂਰ ਕਹਿੰਦੇ ਹਾਂ ਪੁਲਿਸ ਨੂੰ ਵੀ ਜਿਹੜਾ ਪੀਣ ਵਾਲਾ ਹੈ, ਉਹਨੂੰ ਹਸਪਤਾਲ ਛੱਡ ਦਿਓ, ਜਿਹੜਾ ਵੇਚਦਾ ਉਹਨੂੰ ਜੇਲ੍ਹ 'ਚ ਭੇਜ ਦਿਓ। ਆਹ FIR ਹੈ ਜਿਹੜੀ ਉਹਨਾਂ ਮੁੰਡਿਆਂ ਦੇ ਖਿਲਾਫ ਦਰਜ ਹੋਈ ਹੈ, ਉਹ ਜੇਲ੍ਹ 'ਚ ਗਏ। ਸਮਝਦੇ ਕਿ ਨਹੀਂ ਗੱਲ? ਸੋ ਮੈਂ ਤੁਹਾਨੂੰ ਸਪਸ਼ਟ ਕਰਨਾ ਚਾਹੁੰਦਾ ਸੀ ਕਿ ਜਿਹੜੇ ਭਾਈ ਸਾਹਿਬ ਇਹ ਕਰਕੇ ਗਏ ਪੀਸੀ, ਇਹ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਮੈਂਬਰ ਰਹੇ। ਇਹ ਇਹਨਾਂ ਦੀ ਸਰਕਾਰ 'ਚ ਹੀ ਇਹਨਾਂ ਤੇ FIR ਦਰਜ ਹੋਈ, ਲੋਕਾਂ ਕੋਲ ਪੈਸੇ ਲਏ ਨੌਕਰੀਆਂ ਦੇਣ ਲਈ, ਇਹਨਾਂ ਤੇ FIR ਦਰਜ ਹੋਈ। ਇਹ ਭਗੌੜੇ ਹੋਏ, ਇਹ ਸਰ ਭੱਜੇ ਸੀਗੇ, ਇਹ ਭਗੌੜੇ ਸੀਗੇ। ਸਰ, ਇਹਨਾਂ ਨੂੰ ਪੁੱਛੋ ਸਹੀ ਕਿਸੇ ਨੂੰ, ਇਹ ਦੱਸ ਦੇਣ ਇਹਨਾਂ ਦਾ ਕਿਹੜਾ ਬੰਦਾ ਹੈ ਜਿਹੜਾ ਨਸ਼ੇ ਦੇ ਖਿਲਾਫ ਕਿਸੇ ਦੇ ਪਰਿਵਾਰ ਦਾ, ਇਹਨਾਂ ਦੇ ਬੱਚੇ ਬਾਹਰ ਰਹਿੰਦੇ ਆ। ਸਰ, ਅਸੀਂ ਪਿੰਡਾਂ ਵਾਲੇ ਆ, ਅਸੀਂ ਆਮ ਬੰਦੇ ਆ, ਸਾਡੇ ਬੱਚੇ ਉੱਥੇ ਪੜ੍ਹਦੇ ਆ, ਸਾਡੇ ਬੱਚੇ ਉੱਥੇ ਮਿਹਨਤਾਂ ਕਰਦੇ ਆ, ਸਾਡੇ ਬੱਚੇ ਨਸ਼ਿਆਂ ਦੇ ਲੱਗ ਗਏ ਸਰ, ਅਸੀਂ ਆਪਣੇ ਜੀਅ ਲੱਗੇ ਆ। ਇਹ ਕਹਿਣ ਦੀ ਥਾਂ ਕਿ ਮੈਂ ਕੋਈ ਨਸ਼ੇ ਵਾਲੇ ਬੰਦੇ ਛਡਾਏ ਆ, ਸਰ, ਜਿੰਨਾ ਮੇਰੇ ਪਰਿਵਾਰ ਦਾ ਨੁਕਸਾਨ ਹੋਇਆ, ਇਹਦੇ ਨਾਲੋਂ ਤਾਂ ਮੈਨੂੰ ਗੋਲੀ ਮਾਰ ਦਿੰਦੇ, ਉਹ ਚੰਗਾ ਸੀਗਾ। ਮੈਨੂੰ ਬਹੁਤ ਦੁੱਖ ਹੋਇਆ ਔਰ ਮੈਂ ਇਸ ਬੰਦੇ ਦੇ ਖਿਲਾਫ ਕਾਰਵਾਈ ਵੀ ਕਰੂੰਗਾ ਕਿ ਇਹਨੇ ਝੂਠ ਬੋਲਿਆ ਸਾਡੇ ਵਰਗੇ ਬੰਦਿਆਂ ਦੇ ਖਿਲਾਫ, ਕਾਨੂੰਨੀ ਕਾਰਵਾਈ ਕਰੂੰਗਾ। ਸਰ, ਮੈਂ ਵਿਟਨੈਸ ਸਾਹਮਣੇ ਤੁਹਾਡੇ ਬੈਠਾ, ਜਿਹੜਾ 32 ਸਾਲ ਦਾ ਭਤੀਜਾ ਨਸ਼ੇ ਦਾ ਟੀਕਾ ਲਾ ਕੇ ਮਰਿਆ। ਮੇਰੀ ਭਰਜਾਈ, ਮੇਰੀ ਮਾਂ ਅੱਜ ਵੀ 100 ਸਾਲ ਦੀ ਆਪਣੇ ਪੋਤੇ ਨੂੰ ਰੋਂਦੀ ਆ ਯਾਦ ਕਰ ਕਰਕੇ। ਇਹ ਲੋਕ ਉੱਠਦੇ ਵੋਟਾਂ ਲੈਣ ਲਈ ਕਿੱਦਾਂ ਦੇ ਦੋਸ਼ ਲਾਉਂਦੇ, ਕਿੱਡੇ ਘਟੀਆ ਦੋਸ਼ ਲਾਉਂਦੇ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਨਾ ਸਾਡਾ ਇੱਦਾਂ ਦਾ ਕੋਈ ਪ੍ਰੋਗਰਾਮ ਹੈ, ਨਾ ਇਦਾਂ ਦੇ ਅਸੀਂ ਕੋਈ ਕੰਮ ਕਰਦੇ ਹਾਂ, ਨਾ ਅਸੀਂ ਨਸ਼ੇ ਦੇ ਸਮਗਲਰਾਂ ਨੂੰ ਕੋਈ ਸ਼ੈਲਟਰ ਕਰਦੇ ਹਾਂ। ਜੇ ਤੁਹਾਡੇ ਤੋਂ ਕੋਈ ਜਾ ਸਕਦਾ ਹੋਵੇ ਤੇ ਤੁਸੀਂ ਸਰ ਉੱਥੇ ਜਾ ਕੇ ਲੱਖੂਵਾਲ ਪਿੰਡ ਚੋਂ ਪੁੱਛ ਸਕਦੇ ਹੋ ਕਿ ਬੰਦੇ ਜੇਲ੍ਹ 'ਚ ਗਏ, ਉਹਨਾਂ ਦੇ ਪਰਚਾ ਹੋਇਆ। ਹਾਲੇ ਇੱਕ ਮੁੰਡਾ ਪਹਿਲਾਂ ਨਸ਼ਾ ਛੁਡਾਊ ਕੇਂਦਰ ਚੋਂ ਆਇਆ ਸੀ, ਪਰ ਉਹਦਾ ਸਬੂਤ ਹੋ ਗਿਆ ਵੀ ਇਹਨੇ ਇੱਕ ਪੁੜੀ ਕਿਸੇ ਨੂੰ ਦਿੱਤੀ ਹੈ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਮੈਂ ਨਾ ਤੇ ਕਿਸੇ ਨਸ਼ੇ ਵਾਲੇ ਦੇ ਪਿੱਛੇ ਜਾ ਸਕਦਾ। ਮੇਰੀ ਪਾਰਟੀ, ਮੇਰੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਮੇਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਸਰ, ਇਹ ਮੋਰਚਾ ਸ਼ੁਰੂ ਕੀਤਾ, ਜਿਨ੍ਹਾਂ ਨੇ ਯੁੱਧ ਸ਼ੁਰੂ ਕੀਤਾ, ਜਿਹੜਾ ਯੁੱਧ ਨਸ਼ੇ ਦੇ ਵਿਰੁੱਧ ਹੈ, ਉਹਦੇ 'ਚ ਅਸੀਂ ਰਾਤ ਦਿਨ ਕੰਮ ਕਰ ਰਹੇ ਹਾਂ ਔਰ ਨਸ਼ਾ ਖਤਮ ਕਰਕੇ ਛੱਡਾਂਗੇ ਸਰ ਜੀ। ਨਸ਼ਾ ਪੰਜਾਬ 'ਚੋਂ ਖਤਮ ਕਰਾਂਗੇ। ਅਗਲੀ ਵਾਰ ਜਦੋਂ ਮੈਂ ਤੁਹਾਡੇ ਕੋਲ ਆਉਂਗਾ ਨਾ, ਮੈਂ ਤੁਹਾਡੇ ਕੋਲ ਅੰਕੜੇ ਲੈ ਕੇ ਆਉਂਗਾ ਕਿ ਅੰਮ੍ਰਿਤਸਰ ਦੇ ਵਿੱਚ ਜਿੱਥੇ bjp ਦੇ ਲੀਡਰ ਹੈ, ਉੱਥੇ ਕਿੰਨਾ ਕਿੰਨਾ ਨਸ਼ਾ ਵਿਕਿਆ, ਕਿੰਨੇ ਕਿੰਨੇ ਹੁਣ ਤੱਕ ਬੰਦੇ ਮਰੇ। ਸੋ ਮੈਂ ਉਹਨਾਂ ਦੇ ਜਿਹੜੇ ਮੇਰੇ ਤੇ ਦੋਸ਼ ਲਾਇਆ, ਉਹਦੀ ਨਿੰਦਾ ਕਰਦਾ, ਘਟੀਆ ਦੋਸ਼ ਹੈ ਔਰ ਮੈਂ ਉਹਦੇ ਖਿਲਾਫ ਜਿਹੜਾ ਉਹਨਾਂ ਨੂੰ ਲੀਗਲ ਨੋਟਿਸ ਦਊਂਗਾ ਕਿ ਉਹਨਾਂ ਨੇ ਬਿਨਾਂ ਵਜ੍ਹਾ ਮੇਰਾ ਅਕਸ ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੂੰ ਲੀਗਲ ਨੋਟਿਸ ਦੇ ਕੇ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਕਾਨੂੰਨੀ ਕਾਰਵਾਈ ਕਰਾਂਗੇ।
ਧਾਲੀਵਾਲ ਸਾਹਿਬ, ਉਹ ਕਹਿੰਦੇ ਪਟਿਆਲੇ ਦੇ ਵਿੱਚ ਜਦੋਂ ਸਾਡਾ ਇੱਕ ਕੌਂਸਲਰ ਤੇ ਇੱਕ ਇਲਜ਼ਾਮ ਲਗਾਏ ਸੀ, ਮਾਲਵਿੰਦਰ ਕੰਗ ਜੀ ਨੇ ਕਹਿੰਦੇ ਪੀਸੀ ਕੀਤੀ ਸੀ, 5 ਗ੍ਰਾਮ ਕਹਿੰਦੇ ਉਹਦੇ ਕੋਲ ਫੜੀ ਗਈ ਸੀ, ਤਾਂ ਕਹਿੰਦੇ ਮਾਲਵਿੰਦਰ ਕੰਗ ਨੇ ਪੀਸੀ ਕਰਕੇ ਕਿਹਾ ਸੀ ਕਿ ਭਾਜਪਾ ਨਸ਼ਾ ਤਸਕਰਾਂ ਨਾਲ ਹੈ। ਕਹਿੰਦਾ ਅਸੀਂ 50 ਗ੍ਰਾਮ ਹੈਰੋਇਨ ਜਿਹਦੇ ਕੋਲ ਫੜੀ ਗਈ ਹੋਵੇ ਤਾਂ ਮੰਤਰੀ ਸਾਹਿਬ ਥਾਣੇ ਜਾ ਕੇ ਕਹਿੰਦੇ
ਸਾਰਾ FIR ਦੀ ਕਾਪੀ ਲੈ ਕੇ ਆਇਆ, ਦੇਖੋ ਕਿੰਨੀ FIR ਦੀ ਕਾਪੀ ਪੜ੍ਹ ਲਓ ਤੁਸੀਂ ਮੀਡੀਆ ਵਾਲੇ, ਇਹ ਪੜ੍ਹੋ, ਫਿਰ ਮੈਂ ਤੁਹਾਨੂੰ ਦੱਸੂਗਾ ਵੀ ਕਿੰਨੀ ਹੈ। ਉਹ ਪੀਣ ਵਾਲੇ ਬੰਦੇ ਸੀ ਸਰ।
ਧਾਲੀਵਾਲ ਸਾਹਿਬ, ਇਹ ਨਸ਼ਾ ਆ ਕਿੱਥੋਂ ਰਿਹਾ, ਕਿਹਦੀ ਗਲਤੀ ਹੈ, ਕਿੱਥੋਂ ਆ ਰਿਹਾ ਨਸ਼ਾ ਹੈਗਾ, ਇੰਟਰਨੈਸ਼ਨਲ ਬਾਰਡਰ ਤੇ ਰਿਹਾ, ਕੀ
ਸਰ ਜੀ, ਜਿਹੜਾ ਨਸ਼ਾ ਸਾਡੇ ਹਲਕੇ 'ਚ ਆ ਰਿਹਾ, ਬਿਲਕੁਲ ਪਾਕਿਸਤਾਨ ਦੇ ਕੰਢੇ ਤੇ ਆ। ਡਰੋਨ ਦੇ ਰਾਹੀਂ ਸਾਡੀ ਅੰਮ੍ਰਿਤਸਰ ਦੀ ਪੁਲਿਸ, ਬਾਰਡਰ ਏਰੀਆ ਦੀ ਪੁਲਿਸ, ਸਾਡੇ BSF ਵਾਲੇ ਵਿਚਾਰੇ ਰੋਜ਼ ਰਾਤ ਨੂੰ ਰੋਜ਼ ਡਰੋਨ ਆਉਂਦੇ, ਅੱਜ ਵੀ ਆਉਂਦੇ ਆ। ਜਦੋਂ ਸਾਡੀ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਨਸ਼ਿਆਂ ਨੂੰ ਡੱਕਣ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚ ਇੱਕ ਇਹ ਹੈ ਕਿ ਐਂਟੀ ਡਰੋਨ ਸਿਸਟਮ ਜਿਹੜਾ ਉਹ ਅਸੀਂ ਲਾ ਰਹੇ ਹਾਂ। ਜਿੱਦਣ ਉਹ ਲੱਗ ਗਿਆ, ਫਿਰ ਸਰ ਪਾਕਿਸਤਾਨ ਤੋਂ ਨਸ਼ਾ ਨਹੀਂ ਆਊਗਾ। ਫਿਰ ਤੁਸੀਂ ਦੇਖਿਓ, ਉੱਥੇ ਜਿਹੜੇ ਰੋਜ਼ ਡਰੋਨ ਆਉਂਦੇ ਆ, ਉਹਨਾਂ ਨੂੰ ਅਸੀਂ ਡੱਕ ਦਾਂਗੇ।
ਧਾਲੀਵਾਲ ਸਾਹਿਬ, ਜਿੱਦਾਂ ਤੁਸੀਂ ਪੁਲਿਸ ਅਧਿਕਾਰੀ ਨੂੰ ਨਿਰਦੇਸ਼ ਦਿੱਤੇ, ਕਹਿੰਦਾ ਉਹ ਗਲਤ ਸੀਗੇ, ਵਿਭਾਗ ਕਹਿੰਦਾ ਤਾਂ ਉਹਨਾਂ ਨੂੰ ਉੱਥੇ ਭੇਜਿਆ ਜਾਂਦਾ। ਧਾਲੀਵਾਲ ਸਾਹਿਬ ਨੇ ਜਾ ਕੇ ਤੇ ਅਧਿਕਾਰੀ ਨੂੰ ਇਹ ਗੱਲ ਕਹੀ ਕਿ ਇਹਨਾਂ ਨੂੰ ਬਾਹਰ ਕੱਢੋ, ਇਹਨਾਂ ਨੂੰ ਭੇਜੋ, ਇਹ ਕਹਿ ਨਹੀਂ ਸਕਦੇ ਸੀ। ਇਹ ਉਹਨਾਂ ਦੇ ਅਧੀਨ ਹੈ, ਉਹਨਾਂ ਦਾ ਵੱਡਾ ਅਧਿਕਾਰੀ ਆ ਕੇ ਕਹਿੰਦਾ ਤੇ ਕਹਿੰਦਾ ਉਹ ਚੱਲ ਸਕਦਾ।
ਸਰ ਜੀ, ਕੋਈ ਮੈਂ ਤੇ ਪਿੰਡ ਦੀ ਪੰਚਾਇਤ ਵੱਲੋਂ ਗਿਆ, ਮੈਂ ਪਬਲਿਕ ਦਾ ਨੁਮਾਇੰਦਾ ਸਰ। ਮੈਨੂੰ ਅਜਨਾਲੇ ਦੇ ਲੋਕਾਂ ਨੇ ਵੋਟਾਂ ਪਾਈਆਂ। ਜੇ ਅਜਨਾਲੇ ਦੇ ਲੋਕ ਮੇਰੇ ਕੋਲ ਦੁੱਖ ਦਰਦ ਲਈ ਆਉਣਗੇ ਤੇ ਮੈਂ ਕਿਉਂ ਨਹੀਂ ਜਾਊਂਗਾ ਸਰ? ਮੈਨੂੰ ਜਿੱਥੇ ਵੀ ਜਾਣਾ ਪਊਗਾ, ਅਜਨਾਲੇ ਦੇ ਲੋਕਾਂ ਲਈ ਜਾਊਂਗਾ। ਲੋਕਾਂ ਵੋਟਾਂ ਪਾ ਕੇ ਮੈਨੂੰ ਚੁਣਿਆ ਸਰ।
ਧਾਲੀਵਾਲ ਸਾਹਿਬ, ਜਿਹੜਾ ਕਹਿੰਦੇ ਨੇ ਪੰਜਾਬ 'ਚ ਨਸ਼ਾ ਵਿਕ ਰਿਹਾ ਹੈਗਾ, ਬਾਰ-ਬਾਰ ਜਿਹੜੇ bjp ਵਾਲੇ ਆਰੋਪ ਲਾਉਂਦੇ ਨੇ, ਪਰ ਕੇਂਦਰ ਸਰਕਾਰ ਕਿੰਨੀ ਕੁ ਜ਼ਿੰਮੇਵਾਰ ਆ, ਜਿਵੇਂ ਆਪਾਂ ਬਾਰਡਰ ਤੇ ਬੈਠੇ, ਕੀ ਕਹਿਣਾ ਚਾਹੁੰਦੇ?
ਸਰ ਜੀ, bjp ਵਾਲੇ ਆਰੋਪ ਲਾਉਂਦੇ ਆ। bjp ਦੀ ਸਰਕਾਰ ਕਦੋਂ ਦੀ ਆ ਦੇਸ਼ ਦੇ ਵਿੱਚ? bjp ਵਾਲੇ ਆਰੋਪ ਲਾਉਣ ਦੀ ਥਾਂ ਇਹ ਦੱਸਣ ਕਿ ਉਹਨਾਂ ਨੇ ਕੀ ਕੀਤਾ ਨਸ਼ਿਆਂ ਲਈ। ਅਸੀਂ ਤਾਂ ਕੀਤਾ। bjp ਵਾਲੇ ਦੱਸਣ, ਉਹਨਾਂ ਦੀ ਸਰਕਾਰ ਆ ਇਸ ਵੇਲੇ ਦੇਸ਼ ਦੇ ਵਿੱਚ ਮੋਦੀ ਸਾਹਿਬ ਦੀ, ਉਹ ਦੱਸਣ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਨਸ਼ਾ ਡੱਕਣ ਲਈ, ਸਾਡੇ ਮੁੱਖ ਮੰਤਰੀ ਸਾਹਿਬ ਕਈ ਵਾਰ ਕਹਿ ਕੇ ਆਏ ਕਿ ਡਰੋਨ ਡੱਕੋ ਸਰ, BSF ਹੈ, 50 ਕਿਲੋਮੀਟਰ ਤੱਕ BSF ਹੈ, ਉਹਨਾਂ ਨੇ ਨਹੀਂ ਡਰੋਨ ਡੱਕੇ। ਹਾਰ ਕੇ 52 ਕਰੋੜ ਰੁਪਈਆ ਤਿੰਨ ਕੈਬਨਿਟ ਮੀਟਿੰਗਾਂ ਦੇ ਵਿੱਚ, ਤਿੰਨ ਪਹਿਲਾਂ ਮੀਟਿੰਗ ਹੋਈ ਹੈ ਤਿੰਨਾਂ ਕੈਬਨਿਟ ਤੋਂ ਪਹਿਲਾਂ, ਅਸੀਂ ਉਹ ਚ ਪਾਸ ਕੀਤਾ ਕਿ ਐਂਟੀ ਡਰੋਨ ਸਿਸਟਮ ਹੁਣ ਸਟੇਟ ਗਵਰਨਮੈਂਟ ਲਾਊਗੀ। 532 ਕਿਲੋਮੀਟਰ ਲੰਮਾ ਜਿਹੜਾ ਬਾਰਡਰ ਸਾਡੇ ਨਾਲ ਲੱਗਦਾ ਹੈ। ਇਸ ਕਰਕੇ ਉਹਨਾਂ ਕੀਤਾ ਕੀ ਹੈ?
bjp ਵਾਲਿਆਂ ਨੂੰ ਸਵਾਲ ਹੈ ਸਰ, ਉਹਨਾਂ ਪੰਜਾਬ ਲਈ ਕੀ ਕੀਤਾ, ਨਸ਼ਿਆਂ ਲਈ ਕੀ ਕੀਤਾ, ਪਾਣੀ ਲਈ ਕੀ ਕੀਤਾ, ਪੰਜਾਬ ਦੇ ਮੁੱਦਿਆਂ ਲਈ ਕੀ ਕੀਤਾ? ਸਾਡੇ ਉੱਥੇ ਫੰਡ ਰੋਕ ਕੇ ਬੈਠੇ ਆ। ਇਹਨਾਂ ਨੂੰ ਯਾਰ ਸ਼ਰਮ ਆਉਣੀ ਚਾਹੀਦੀ ਗੱਲ ਕਰਦਿਆਂ।
ਸਰ, ਇੱਕ ਗੱਲ ਕਹੀਏ, ਬੜਾ ਮਗਰਮੱਛ ਅੱਜ ਤੱਕ ਨਹੀਂ ਫੜਿਆ ਗਿਆ।
ਇੱਕ ਪੰਜਾਬ ਨੂੰ ਬਾਰ-ਬਾਰ ਕਿਹਾ ਜਾਂਦਾ ਕਿ ਇੱਥੇ ਨਸ਼ਾ ਵਿਕਦਾ ਹੈ, ਕੀ ਹੋਰ ਕੋਈ ਸਟੇਟਸ ਨਹੀਂ ਹੈਗੀਆਂ? ਨੇਬਰਿੰਗ ਸਟੇਟਸ ਨੇ, ਹਰਿਆਣਾ, ਆਪਣਾ ਉੱਤਰਾਂਚਲ ਹੋ ਗਈ, ਜੰਮੂ ਹੋ ਗਈ, ਉੱਥੇ ਨਸ਼ਾ ਨਹੀਂ ਵਿਕਦਾ?
ਨਹੀਂ ਨਹੀਂ ਸਰ, ਮੇਰੀ ਗੱਲ ਸੁਣ ਲਓ। ਜਿਹੜਾ ਪੰਜਾਬ ਹੈ, ਜਿਹੜਾ ਇਹਦਾ ਬਾਰਡਰ ਹੈ, ਤੁਸੀਂ ਜਰਨਲਿਸਟ ਜੇ, ਜਿਹੜਾ J&K ਦੇ ਨਾਲ ਬਾਰਡਰ ਲੱਗਦਾ, ਉਹ ਬਾਰਡਰ ਜਾ ਕੇ ਦੇਖਿਓ, ਸਾਡੇ ਵਾਲਾ ਬਾਰਡਰ ਦੇਖਿਓ ਜਿੱਥੇ ਤੁਸੀਂ ਬੈਠੇ ਹੋ। ਇੱਥੇ ਪਾਕਿਸਤਾਨ ਵਾਲੇ ਖੇਤੀ ਕਰਦੇ ਹੁੰਦੇ ਆ, ਜਿੱਥੇ ਮੈਂ ਬੈਠਾ ਇੱਥੇ ਹਿੰਦੁਸਤਾਨ ਵਾਲੇ ਖੇਤੀ ਕਰਦੇ ਹੁੰਦੇ ਆ। ਸਾਡਾ ਬਾਰਡਰ ਆਹਮੋ ਸਾਹਮਣਾ, ਉਹ ਸਰ ਪਹਾੜੀ ਬਾਰਡਰ ਹੈ, ਉੱਥੇ ਨਸ਼ੇ ਨਹੀਂ ਹੁੰਦੇ। ਸਾਡੀ ਪਹਿਲਾਂ ਮੇਰੀ ਸੁਣ ਲਓ ਗੱਲ, ਜਿੰਨਾ ਨਸ਼ਾ ਹੁਣ ਤੱਕ ਆਇਆ ਉਹ ਪੰਜਾਬ ਦੇ ਬਾਰਡਰਾਂ ਤੇ ਆਇਆ, ਪੰਜਾਬ ਨੂੰ ਟਾਰਗੇਟ ਕੀਤਾ ਗਿਆ। ਸਮਝੇ ਕਿ ਨਹੀਂ ਗੱਲ?
ਧਾਲੀਵਾਲ ਸਾਹਿਬ, ਬੜਾ ਮਗਰਮੱਛ ਅਜੇ ਤੱਕ ਨਹੀਂ ਫੜਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਛੋਟੇ ਛੋਟੇ ਬੰਦੇ ਫੜ ਲੈਂਦੇ ਨੇ, ਕਿਉਂਕਿ ਵੱਡੇ ਇਹ ਵੀ ਇਨਵੋਲਵ ਨੇ।
ਸਰ ਜੀ, ਮੈਨੂੰ ਇਹ ਪਤਾ ਨਹੀਂ ਕਿ ਤੁਸੀਂ ਮਗਰਮੱਛ ਦਾ ਕਿਹੜਾ ਸਾਈਜ਼ ਕਹਿੰਦੇ ਹੋ, ਪਰ ਅਸੀਂ ਸਰ ਉਹ 14,000 ਬੰਦਾ ਜੇਲ੍ਹ 'ਚ ਦੇ ਦਿੱਤਾ। ਸਾਈਜ਼ ਹੋ ਸਕਦਾ ਕੋਈ ਵੱਡਾ ਛੋਟਾ ਹੋਵੇ, ਮਗਰਮੱਛ ਤੁਸੀਂ ਕਹੀ ਜਾਂਦੇ ਹੋ, ਪਰ ਕੋਈ ਗਰੀਬ ਬੰਦਾ ਨਹੀਂ ਸਰ ਜੀ, ਕਿਸੇ ਗਲਤ ਬੰਦੇ ਨੂੰ ਗ੍ਰਿਫਤਾਰ ਨਹੀਂ ਕੀਤਾ, ਕਿਸੇ ਗਰੀਬ ਬੰਦੇ ਨੂੰ ਗ੍ਰਿਫਤਾਰ ਨਹੀਂ ਕੀਤਾ, ਉਸ ਬੰਦੇ ਨੂੰ ਗ੍ਰਿਫਤਾਰ ਕੀਤਾ ਜਿਹੜਾ ਬੰਦਾ ਨਸ਼ੇ ਵੇਚਦਾ ਸੀ।
ਗਰੀਬ ਬੰਦੇ ਦੀ ਉਹਨਾਂ ਨੇ ਕਿਹਾ ਬਿਲਡਿੰਗਾਂ ਤੋੜੀਆਂ ਨੇ, ਘੇਰੇ ਨਹੀਂ ਤੋੜੀ ਗਈ।
ਠੀਕ ਹੈ ਜੀ, ਓਕੇ ਸਰ।
ਚੰਨੀ ਜੀ ਕਹਿੰਦੇ ਨੇ ਕਿ ਨਸ਼ੇ ਦੇ ਵਿਰੁੱਧ ਤੁਸੀਂ ਯੁੱਧ ਛੇੜਿਆ ਹੋਇਆ ਵਾ, ਪਰ ਆਪਣੀ ਲੀਡਰਸ਼ਿਪ ਦਾ ਕਿਤੇ ਡੋਪ ਟੈਸਟ ਕਰਾ ਲਓ, ਪਤਾ ਲੱਗ ਜੂਗਾ ਕੌਣ ਕਿੰਨੇ ਨਸ਼ਾ ਕਰਦਾ।
ਚੰਨੀ ਜੀ ਨੂੰ।
ਇਹ NSUI, National Students Union of India, ਉਸ ਚੋਂ ਸਾਡੇ ਵਿੱਚ ਅੱਜ ਵੱਡੇ ਸਾਰੇ ਲੀਡਰਸ ਕਾਂਗਰਸ ਦੇ ਜੁੜ ਰਹੇ ਨੇ।
ਚਲੋ ਅੱਗੇ ਅੱਗੇ ਹੋ ਜਾਓ ਬੇਟੇ, ਅੱਗੇ ਅੱਗੇ ਹੋ ਜਾਓ। ਮੈਂ ਬੁਲਾਵਾਂ ਜੀ ਉਹਨਾਂ ਨੂੰ?
ਹਾਂ, ਬੁਲਾਓ।
ਕਰਾਓ ਕਰਾਓ। ਜਿਹੜੇ ਸਿਆਲਕਾ ਸਾਹਿਬ ਦੇ ਨਾਲ ਆ ਸਰ ਆ ਗਏ, ਮੈਂ ਬੁਲਾਉਣਾ
ਬੰਦੇ ਬੁਲਾਓ।
ਹਾਂ, ਕਰਦੇ ਕਰਦੇ।
ਅੱਜ ਸਾਡੇ ਕਾਂਗਰਸ ਦੇ ਮਿਨਿਸਟਰ ਰਹੇ ਜਗਮੋਹਨ ਕੰਗ ਜੀ ਦਾ ਭਾਂਜਾ ਜੈਦੀਪ ਸਿੰਘ ਮੰਡੇਰ ਜੀ ਵੀ ਸਾਡੇ ਸ਼ਾਮਿਲ ਹੋ ਰਹੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਦਾ, ਜੈਦੀਪ ਸਿੰਘ ਜੀ, ਇਹਨਾਂ ਨੂੰ ਸਾਡੇ ਕਾਉਂਸਲਰ, ਆਓ ਜੀ।
ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ। ਅਮਨ ਮੈਡਮ ਸਾਹਿਬ, ਸਿਆਲਕਾ ਸਾਹਿਬ, ਇੱਕ ਮਿੰਟ ਆਇਓ, ਇਹਨਾਂ ਨੂੰ ਬੁਲਾ ਦਿਓ। ਸਨੀ ਮਾਸਟਰ ਨਾਲ ਆਇਓ, ਦੇਖ ਕੇ।
ਨਾਲ ਬਿਠਾ ਦਿਓ। ਹੁਣ ਮੈਂ ਵਿਜੇ ਦਾਨਵ ਜੀ ਦੀ ਟੀਮ, ਹਰਕੀਰਤ ਸਿੰਘ ਅਰੋੜਾ ਜੀ, ਮਨਦੀਪ ਕੁਮਾਰ ਜੀ, ਨਰੇਸ਼ ਕੁਮਾਰ ਜੀ,
ਸਰ, ਜ਼ਿਲ੍ਹਾ ਪ੍ਰਧਾਨ ਹੈ ਆਈਟੀਆਈ ਸੈੱਲ ਦੇ bjp.
ਇਹ ਸਾਰੇ bjp ਤੋਂ ਅੱਜ ਭਾਰਤੀ ਜਨਤਾ ਪਾਰਟੀ ਦੇ IT cell ਛੱਡ ਕੇ ਆਮ ਆਦਮੀ ਪਾਰਟੀ ਸ਼ਾਮਿਲ ਹੋ ਰਹੇ ਨੇ। ਸਾਡੇ ਇੰਚਾਰਜ ਰਹੇ ਨੇ ਸ਼ਕਤੀ ਕੇਂਦਰ ਦੇ bjp ਦੇ ਵਾਰਡ ਨੰਬਰ 65 ਦੇ,
ਐਡਵੋਕੇਟ ਵੀ ਹੈ ਤੇ bjp ਦੇ ਵਾਰਡ 65 ਨੰਬਰ ਦੇ।
65 ਨੰਬਰ ਵਾਰਡ ਤੋਂ ਸੁਰੇਸ਼ ਕੁਮਾਰ ਸੰਧਾ ਜੀ, ਮੰਡਲ IT cell incharge ward number 65 ਤੋਂ Ranjit Singh ji, executive member IT cell ward number 55 ਤੋਂ Rohit Mishra ji, executive member IT cell ward number 65 ਚੋਂ ਨੇਹਾ ਰਾਣੀ ਜੀ, ਨੇਹਾ ਰਾਣੀ ਪਿੱਛੇ ਆ ਜਾਓ। ਨੇਹਾ ਰਾਣੀ ਜੀ IT cell BJP ਤੋਂ ਵਾਰਡ ਨੰਬਰ 55 ਤੋਂ ਸਾਡੇ ਵਿੱਚ ਸ਼ਾਮਿਲ ਹੋਏ।
ਜਿਨ੍ਹਾਂ ਦੇ ਪਏ ਨੇ ਨਾ, ਤੁਸੀਂ ਪਿੱਛੇ ਖੜੇ ਹੋ ਜਾਓ, ਕੁਰਸੀਆਂ ਅੱਗੇ ਕਰ ਦਿਓ।
ਦਲਜੀਤ ਬਸੰਤ ਜੀ ਵੀ ਸਾਡੇ ਵਿੱਚ, ਉਧਰ ਸਾਰੇ ਲੁਧਿਆਣੇ ਵਾਲੇ ਬਸੰਤ ਆਈਸਕ੍ਰੀਮ ਖਾ ਖਾ ਕੇ ਵੱਡੇ ਹੋਏ ਨੇ ਤੇ ਦਲਜੀਤ ਬਸੰਤ ਜੀ ਵੀ ਸਾਡੇ ਵਿੱਚ ਆਏ ਨੇ।
ਕੁਰਸੀਆਂ ਅੱਗੇ ਕਰ।
ਆਓ ਜੀ, ਆਓ ਜੀ।
ਬਹੁਤ ਗਰਮੀ ਹੈ ਤੇ ਕਿਤੇ
ਉਹ ਅਸਲ ਚ ਨਾ ਦੇਸੀ ਬੰਦ ਹੋਏ। ਚਲੋ, ਕੁਰਸੀਆਂ ਮਾੜੀਆਂ ਜੀ ਅੱਗੇ ਕਰ।
ਲਿਓ ਜੀ। ਆ ਜਾਓ ਸਨੀ।
ਅੱਛਾ, ਆ ਕੁਰਸੀ ਅੱਗੇ ਕਰ।
ਕੁਰਸੀ ਦੇ ਦਿਓ ਜੀ, ਕੁਰਸੀ ਦੇ।
ਆ ਪਿੱਛੇ ਐਮਐਲਏ ਸਾਹਿਬ ਨੂੰ
ਹੁਣੇ ਬੁਲਵਾਵਾਂਗੇ ਨਾ ਮੰਤਰੀ ਸਾਹਿਬ ਤੋਂ। ਹੈਂ? ਉਹਨਾਂ ਨੂੰ ਬਿਠਾਓ, ਭਾਈ ਸਾਹਿਬ ਨੂੰ ਵੀ। ਅੱਜ ਦੀ ਪ੍ਰੈਸ ਮਿਲਣੀ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਬੈਕ ਟੂ ਬੈਕ ਮੈਨੂੰ ਪਤਾ ਵੀ ਪ੍ਰੈਸ ਵਾਲਿਆਂ ਦੇ ਕਾਫੀ ਇਲੈਕਸ਼ਨਾਂ ਕਰਕੇ ਬਿਜ਼ੀ ਚੱਲ ਰਹੇ ਨੇ, ਤੇ ਸਾਡੇ ਵਰਕਿੰਗ ਪ੍ਰੈਜ਼ੀਡੈਂਟ, ਸਾਡੇ ਪੰਜਾਬ ਦੇ ਪ੍ਰਧਾਨ ਸ਼ੈਰੀ ਕਲਸੀ ਜੀ ਅੱਜ ਤੁਹਾਨੂੰ ਡਿਟੇਲ ਦੇਣਗੇ ਜੁਆਇਨਿੰਗ ਦੇ ਬਾਰੇ ਵੀ। ਤੇ ਸਾਡੇ ਨਾਲ ਸਾਡੇ ਵੂਮਨ ਵਿੰਗ ਦੇ ਪ੍ਰਧਾਨ ਡਾਕਟਰ ਅਮਨ ਕੌਰ ਮੈਡਮ ਵੀ, ਅਮਨਦੀਪ ਕੌਰ ਜੀ ਵੀ ਇਸ ਮਿਲਣੀ ਤੁਹਾਡੇ ਨਾਲ ਰਹਿਣਗੇ। ਹੁਣ ਮੈਂ ਬੇਨਤੀ ਕਰਦਾ ਹੁਣ ਮੈਂ ਬੇਨਤੀ ਕਰਦਾ
ਮੈਨੂੰ ਨਾ ਥੋੜੇ ਜਿਹੇ ਖੁੱਲ ਜਾਓ ਭਾਵੇਂ। ਹਾਂ, ਖੁੱਲ ਜਾਓ, ਖੁੱਲ ਜਾਓ।
ਹੁਣ ਮੈਂ ਬੇਨਤੀ ਕਰਦਾ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸ਼ੈਰੀ ਕਲਸੀ ਜੀ ਨੂੰ, ਉਹ ਅੱਜ ਦਾ ਸਾਰਾ ਪ੍ਰੋਗਰਾਮ ਦੱਸਣਗੇ।
ਮੀਡੀਆ ਕਰਮਚਾਰੀਆਂ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ, ਕਿਉਂਕਿ ਇਲੈਕਸ਼ਨ ਦੇ ਵਿੱਚ ਵੀ ਤੁਹਾਡਾ ਜਿਹੜਾ ਅਹਿਮ ਰੋਲ ਹੁੰਦਾ ਹੈ, ਜਿਹੜੀ ਹੱਕ ਸੱਚ ਦੀ ਆਵਾਜ਼ ਲੋਕਾਂ ਤੱਕ ਪਹੁੰਚੇ, ਤਾਂ ਜੋ ਕਿ ਲੋਕ ਡਿਸਾਈਡ ਕਰ ਸਕਣ ਵੀ ਸੱਚ ਕੀ ਹੈ ਤੇ ਝੂਠ ਕੀ ਹੈ। ਸੋ ਅੱਜ ਫਿਰ ਰੋਜ਼ ਦੀ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਦਿਨ ਪ੍ਰਤੀ ਦਿਨ ਜਿਹੜੀ ਆਮ ਆਦਮੀ ਪਾਰਟੀ ਦਾ ਪਰਿਵਾਰ ਜਿਹੜਾ ਵੱਧਦਾ ਜਾ ਰਿਹਾ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਵੱਡੇ, ਮੈਂ ਕਹਿ ਸਕਦਾ, ਪਾਰਟੀ ਦੇ ਆਗੂ ਸਾਹਿਬਾਨ ਵਿਰੋਧੀ ਪਾਰਟੀਆਂ ਦੇ, ਉਹ ਵੀ ਨਾਲ ਜਿਹੜੇ ਨੇ ਆਉਂਦੇ ਤੁਹਾਨੂੰ ਨਜ਼ਰ ਆਉਣਗੇ, ਕਿਉਂਕਿ ਆਮ ਆਦਮੀ ਪਾਰਟੀ ਆਪਣੇ ਕੰਮ ਦੇ ਨਾਮ ਨਾਲ ਜਾਣੀ ਜਾਂਦੀ ਹੈ, ਆਮ ਆਦਮੀ ਪਾਰਟੀ ਲੋਕਾਂ ਦੇ ਹਿੱਤ ਲਈ ਜਾਣੀ ਜਾਂਦੀ ਹੈ। ਸੋ ਅੱਜ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਹਰਕੀਰਤ ਸਿੰਘ ਅਰੋੜਾ ਜੀ, ਜਿਹੜੇ ਜ਼ਿਲ੍ਹਾ IT cell BJP Ludhiana ਤੋਂ ਜਿਹੜੇ ਕੋ ਕਨਵੀਨਰ ਸੀ, ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਮੈਂ ਉਹਨਾਂ ਦੀ ਦਿਲ ਦੀ ਗਹਿਰਾਈ ਤੋਂ ਜੀ ਆਇਆਂ ਆਖਦਾ ਹਾਂ। ਮਨਦੀਪ ਕੁਮਾਰ ਜੀ, ਉਹ ਵੀ bjp ਤੋਂ ਨੇ। ਅਖਿਲੇਸ਼ ਕੁਮਾਰ ਜੀ, ਮੰਡਲ ਇੰਚਾਰਜ, ਉਹ ਵੀ bjp ਤੋਂ ਨੇ। ਰਣਜੀਤ ਸਿੰਘ ਜੀ, ਰੋਹਿਤ ਕੁਮਾਰ ਮਿਸ਼ਰਾ ਜੀ ਔਰ ਨੇਹਾ ਰਾਣੀ ਜੀ। ਮੈਂ ਦਿਲ ਦੀ ਗਹਿਰਾਈ ਤੋਂ ਇਹਨਾਂ ਸਾਰਿਆਂ ਦਾ ਆਪਣੇ ਪਰਿਵਾਰ ਦੇ ਵਿੱਚ ਆਉਣ ਤੇ ਜੀ ਆਇਆਂ ਆਖਦਾ ਹਾਂ। ਉਸ ਤੋਂ ਬਾਅਦ ਰਜਤ ਜੀ, ਮਨੂ ਰਾਣਾ ਜੀ, ਸ਼ਮਸ਼ੇਰ ਜੀ, ਸੰਧੂ ਜੀ, ਅਮਨ ਜੀ, ਰਵੀ ਅਰੋੜਾ ਜੀ, ਇਹ ਵੀ ਪਰਿਵਾਰ ਜਿਹੜੇ ਆਏ ਨੇ, ਮੈਂ ਇਹਨਾਂ ਦਾ ਵੀ ਆਮ ਆਦਮੀ ਪਾਰਟੀ ਦੇ ਵਿੱਚ ਜੀ ਆਇਆਂ ਆਖਦਾ ਹਾਂ।
NSUI ਤੋਂ ਆਏ ਨੇ ਸਰ।
ਇਹ ਜਿਹੜੇ NSUI ਤੋਂ ਆਏ ਨੇ, ਜਿਹੜੇ ਕਾਂਗਰਸ ਦੇ, ਮੈਂ ਕਹਿ ਸਕਦਾ ਵੀ ਉਹਨਾਂ ਦਾ ਪਰਿਵਾਰ ਛੱਡ ਕੇ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ, ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਕਾਂਗਰਸ ਦੀ ਜਿਹੜੀ
ਉਸ ਤੋਂ ਬਾਅਦ ਹਰਕੀਰਤ ਸਿੰਘ ਅਰੋੜਾ ਜੀ।
ਇਹ ਹੋ ਗਏ।
ਇਹ ਹੋ ਗਏ, ਹਾਂਜੀ।
Back side.
ਸੋ ਮੈਂ ਦੱਸਣਾ ਚਾਹੁੰਦਾ ਵੀ ਜੈਦੀਪ ਸਿੰਘ, ਉਹ ਵੀ ਅੱਜ ਸਾਰੇ ਪਰਿਵਾਰ ਸਮੇਤ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਹੈ। ਦਲਜੀਤ ਸਿੰਘ ਬਸੰਤ ਜੀ ਦੀ ਅਗਵਾਈ ਦੇ ਹੇਠ ਇਹ ਜਿਹੜਾ ਪਰਿਵਾਰ ਹੈ, ਇਹ ਅੱਜ ਨਾਲ ਆਇਆ ਹੈ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਔਰ ਇਹੋ ਬੇਨਤੀ ਕਰਾਂਗੇ ਵੀ ਹੁਣ ਤਗੜੇ ਹੋ ਕੇ ਸੰਜੀਵ ਅਰੋੜਾ ਜੀ ਨੂੰ ਜਿੱਥੇ ਘਰ ਘਰ, ਗਲੀ ਗਲੀ ਦੇ ਵਿੱਚ ਹਰ ਪਰਿਵਾਰ ਨੂੰ, ਹਰ ਬਜ਼ੁਰਗ ਨੂੰ ਆਪਣੇ ਜਿਹੜੇ ਵਿਚਾਰ, ਆਮ ਆਦਮੀ ਪਾਰਟੀ ਦਾ ਪ੍ਰਚਾਰ ਹੈ ਜਿਹੜਾ, ਉਹਦੇ ਵਿੱਚ ਪਹੁੰਚਾਉਣ ਦੇ ਵਿੱਚ ਰਾਤ ਦਿਨ ਇਹ ਵੀ ਟੀਮ ਜਿਹੜੀ ਹੈ ਸਾਡੀ ਮਿਹਨਤ ਕਰੂਗੀ। ਔਰ ਸੰਜੀਵ ਅਰੋੜਾ ਜੀ ਨੂੰ ਮੈਂ ਤੁਹਾਨੂੰ ਦੱਸਣਾ।